ਸਤਿ ਸ਼੍ਰੀ ਅਕਾਲ ਜੀ, ਮੈਂ ਰਣਦੀਪ ਸਿੰਘ ਰਾਓ ਇੱਕ ਵਾਰ ਫੇਰ ਸਾਂਝ ਪਾਉਂਦੇ ਹਾਂ ਪੱਤਰਕਾਰ gurpreetsinghchahahl ਜੀ ਨਾਲ। ਚਹਿਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਰਾਓ ਸਾਹਿਬ, ਮੇਰੇ ਵੱਲੋਂ ਤੁਹਾਨੂੰ ਅਤੇ ਦੁਨੀਆ ਭਰ ਵਿੱਚ ਵਸਦੇ ਸਾਡੇ ਸਾਰੇ ਸਤਿਕਾਰਤ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚਹਿਲ ਸਾਹਿਬ, ਪੋਲੀਟੀਕਲ ਖਬਰਾਂ, ਪੰਥਕ ਖਬਰਾਂ ਆਪਾਂ ਕਰਦੇ ਰਹਿੰਦੇ ਹਾਂ। ਅੱਜ ਖਬਰ ਖੇਡ ਜਗਤ ਤੋਂ ਸ਼ੁਰੂ ਕਰਦੇ ਹਾਂ ਜੀ। ਕ੍ਰਿਕਟ 'ਚ ਕੀ ਹੋਇਆ ਜੀ ਨਵਾਂ?
ਭਾਰਤ ਤੇ ਪਾਕਿਸਤਾਨ ਦਾ ਮੈਚ ਹੋਵੇ ਤੇ ਬੜੇ ਚਿਰਾਂ ਤੋਂ ਉਡੀਕਿਆ ਜਾ ਰਿਹਾ ਹੋਵੇ ਤੇ ਨਤੀਜਾ ਜੇਕਰ ਭਾਰਤ ਦੇ ਹੱਕ 'ਚ ਹੋ ਜਾਵੇ ਤੇ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਤੇ ਦੁਬਈ ਦੇ ਵਿੱਚ ਇਹ ਮੈਚ ਖੇਡਿਆ ਗਿਆ, ਚੈਂਪੀਅਨ ਟਰਾਫੀ ਦਾ ਇਹ ਇੱਕ ਅਹਿਮ ਮੈਚ ਸੀਗਾ ਰਾਓ ਸਾਹਿਬ। ਇਹਦੇ ਵਿੱਚ ਜਿੱਥੇ ਭਾਰਤ ਦੇ ਲਈ ਜਿੱਤ ਦਰਜ ਕਰਕੇ ਸੈਮੀਫਾਈਨਲ ਦੇ ਦਰਵਾਜ਼ੇ ਖੁੱਲ੍ਹਦੇ ਸੀ, ਉੱਥੇ ਪਾਕਿਸਤਾਨ ਦੇ ਲਈ ਕਰੋ ਜਾਂ ਮਰੋ ਦੀ ਸਥਿਤੀ ਸੀ। ਹਰ ਹਾਲ ਦੇ ਵਿੱਚ ਇਹ ਮੈਚ ਜਿੱਤਣਾ ਪੈਣਾ ਸੀ ਪਾਕਿਸਤਾਨ ਨੂੰ, ਤਾਂ ਕਿ ਉਹਦੇ ਲਈ ਜਿਹੜੀਆਂ ਅੱਗੇ ਵਧਣ ਦੀਆਂ ਸੰਭਾਵਨਾਵਾਂ ਨੇ ਉਹ ਬਰਕਰਾਰ ਰਹਿੰਦੀਆਂ। ਪਰ ਹੋਇਆ ਇਸ ਤੋਂ ਉਲਟ, ਭਾਰਤ ਨੇ ਇਹ ਮੁਕਾਬਲਾ ਜਿੱਤ ਕੇ ਜਿੱਥੇ ਆਪਣੇ ਆਪ ਨੂੰ ਸੈਮੀਫਾਈਨਲ ਦੇ ਵਿੱਚ ਪੱਕਾ ਕਰ ਲਿਆ, ਉੱਥੇ ਪਾਕਿਸਤਾਨ ਦੇ ਰਸਤੇ ਜਿਹੜੇ ਉਹ ਲਗਭਗ ਲਗਭਗ ਬੰਦ ਹੋ ਗਏ ਨੇ। ਸੋ ਮੈਂ ਇਸ ਕਰਕੇ ਕਹਿ ਰਿਹਾ ਵੀ ਲਗਭਗ ਬੰਦ ਹੋ ਗਏ ਨੇ, ਹੁਣ ਦੂਜੀਆਂ ਟੀਮਾਂ ਦੇ ਰਹਿਮੋ ਕਰਮ ਦੇ ਉੱਤੇ ਪਾਕਿਸਤਾਨ ਰਹੂਗਾ। ਜੇ ਆ ਇਹ ਤੋਂ ਜਿੱਤ ਜਵੇ, ਆ ਇਹ ਤੋਂ ਇੰਨੇ ਮਾਰਜਨ ਨਾਲ ਹਾਰ ਜਵੇ, ਤਾਂ ਜਾ ਕੇ ਪਾਕਿਸਤਾਨ ਜਿਹੜਾ ਸੈਮੀਫਾਈਨਲ ਦੇ ਵਿੱਚ ਜਾ ਸਕਦਾ। ਇਹ ਉਹ ਸੰਭਾਵਨਾਵਾਂ ਨੇ ਜਿਹੜੀਆਂ ਕਿ ਹੁਣ ਦੂਜਿਆਂ ਦੇ ਦਮ ਤੇ ਪਾਕਿਸਤਾਨ ਦੇਖੇਗਾ ਸੁਪਨੇ, ਪਰ ਪਾਕਿਸਤਾਨ ਦੇ ਆਪਣੇ ਸੈਮੀਫਾਈਨਲ ਦੇ ਵਿੱਚ ਪਹੁੰਚਣ ਦੇ ਸੁਪਨੇ ਚਕਨਾਚੂਰ ਹੋ ਗਏ ਨੇ। ਦੁਬਈ ਦੇ ਵਿੱਚ ਖੇਡੇ ਗਏ ਮੈਚ ਦੇ ਵਿੱਚ ਪਾਕਿਸਤਾਨ ਨੇ ਸ਼ੁਰੂਆਤ ਠੀਕ ਠਾਕ ਕਰ ਲਈ ਸੀ। ਬਾਬਰ ਆਜ਼ਮ ਜਿਹੜਾ ਪਾਕਿਸਤਾਨ ਦਾ ਜਿਹੜਾ ਖਾਸ ਪਲੇਅਰ ਹੈ, ਉਹਨੇ ਆਪਣੇ ਵੱਲੋਂ ਬੜੀ ਨਪੀ ਤੁਲੀ ਸ਼ੁਰੂਆਤ ਜਿਹੜੀ ਆ ਉਹ ਦੇ ਦਿੱਤੀ ਸੀ ਤੇ ਲਹਿ ਦੇ ਵਿੱਚ ਵੀ ਲੱਗ ਰਿਹਾ ਸੀ, ਓਪਨਰ ਆਏ ਲੱਗਦੇ ਸੀ ਕਿ ਪਾਕਿਸਤਾਨ ਨੂੰ ਇੱਕ ਅੱਛੇ ਸਕੋਰ ਵੱਲ ਲੈ ਕੇ ਜਾਣਗੇ। ਪਰ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਦੋ ਵਿਕਟਾਂ ਪਾਕਿਸਤਾਨ ਦੀਆਂ ਜਿਹੜੀਆਂ ਗਿਰਨੀਆਂ ਤੇ ਉਹ ਆਪਣੇ ਆਪ ਦੇ ਵਿੱਚ ਜਿਹੜਾ ਕਾਫੀ ਪਾਕਿਸਤਾਨ ਨੂੰ ਸੰਕਟ ਦੇ ਵਿੱਚ ਲੈ ਆਈਆਂ। ਪਰ ਉਸ ਤੋਂ ਅਗਲੀ ਜਿਹੜੀ ਗੱਲ ਮੈਂ ਕਰਾਂ ਕਿ ਇੱਕ 100 ਦੌੜਾਂ ਤੋਂ ਵੀ ਉੱਪਰ ਦੀ 104 ਰਨਾਂ ਦੀ ਜਿਹੜੀ ਪਾਰਟਨਰਸ਼ਿਪ ਜਿਹੜੀ ਹੁੰਦੀ ਹੈ, ਪਾਕਿਸਤਾਨ ਨੂੰ ਦੁਬਾਰਾ ਫਿਰ ਮੈਚ ਦੇ ਵਿੱਚ ਲੈ ਕੇ ਆਉਂਦੀ ਹੈ। ਤੇ ਉਸ ਦੌਰਾਨ ਜਿਹੜਾ ਅੱਗੇ ਜਾ ਕੇ ਘਟਨਾਕ੍ਰਮ ਘਟਦਾ, 34ਵੇਂ ਓਵਰ ਤੋਂ 37ਵੇਂ ਓਵਰ ਦੇ ਦਰਮਿਆਨ ਜਿਹੜੀਆਂ ਤਕਰੀਬਨ 9 ਕੁ ਬੋਲਾਂ, ਆਪਣੇ 19 ਕੁ ਬੋਲਾਂ ਦੇ ਵਿੱਚ ਪਾਕਿਸਤਾਨ ਦੀ ਬੱਲੇਬਾਜ਼ੀ ਦੀ ਕਮਰ ਜਿਹੜੀ ਹੈ ਉਹ ਭਾਰਤੀ ਬੱਲੇਬਾਜ਼ ਬਿਲਕੁਲ ਤੋੜ ਦਿੰਦੇ ਨੇ। ਉੱਥੋਂ ਫਿਰ ਪਾਕਿਸਤਾਨ ਜਿਹੜਾ ਲੱਗ ਰਿਹਾ ਸੀ ਕਿ ਅੱਛੇ ਸਨਮਾਨਜਨਕ ਸਕੋਰ ਵੱਲ ਪਾਕਿਸਤਾਨ ਵਧਦਾ ਨਜ਼ਰ ਆ ਰਿਹਾ, ਪਰ ਉੱਥੇ ਜਾ ਕੇ ਜਿਹੜਾ ਇੱਕਦਮ ਜਿਹੜਾ ਪਾਸਾ ਪਲਟ ਜਾਂਦਾ ਤੇ ਲੱਗਦਾ ਸੀ ਕਿ ਪਾਕਿਸਤਾਨ ਹੁਣ ਬਿਲਕੁਲ ਜਿੱਥੇ ਕੁ ਭਾਰਤ ਚਾਹੁੰਦਾ ਉੱਥੇ ਕੁ ਇਹਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਜਾਏਗਾ। ਉਸ ਤੋਂ ਅਗਲਾ ਕੰਮ ਕੁਲਦੀਪ ਯਾਦਵ ਨੇ ਕੀਤਾ ਤੇ ਇਹ ਸਾਰਾ ਕੁਝ ਲਗਾਤਾਰ ਚੱਲਦਾ ਰਿਹਾ। ਤੇ ਫਿਰ ਹਾਰਦਿਕ ਪਾਂਡਿਆ ਨੇ ਜਿੱਦਾਂ ਚੰਗੀ ਸ਼ੁਰੂਆਤ ਦੇ ਦਿੱਤੀ ਸੀ ਵਿਕਟ ਲੈ ਕੇ, ਤੇ ਇਹ ਸਿਲਸਿਲਾ ਐਂਡ ਤੇ ਆ ਕੇ ਜਿਹੜਾ ਪਾਕਿਸਤਾਨ 50 ਓਵਰ ਵੀ ਖੇਡ ਨਹੀਂ ਸਕਿਆ। 50ਵੇਂ ਓਵਰ ਦੇ ਵਿੱਚ ਜਿਹੜੀਆਂ ਹਲੇ ਦੋ ਗੇਂਦਾਂ ਰਹਿੰਦੀਆਂ ਬਾਕੀ, ਪਾਕਿਸਤਾਨ 241 ਦੌੜਾਂ ਦੇ ਉੱਤੇ ਸਿਮਟ ਗਿਆ।
242 ਦੌੜਾਂ ਦਾ ਟਾਰਗੇਟ ਲੈ ਕੇ ਜਦੋਂ ਭਾਰਤ ਦੀ ਟੀਮ ਮੈਦਾਨ ਦੇ ਵਿੱਚ ਉਤਰਦੀ ਹੈ, ਕਪਤਾਨ ਰੋਹਿਤ ਸ਼ਰਮਾ ਤੇ ਸ਼ੁਭਮਨ ਗਿੱਲ, ਜਿਹੜੇ ਕਿ ਚੰਗੇ ਲੈਅ ਦੇ ਵਿੱਚ ਨੇ ਸ਼ੁਭਮਨ ਗਿੱਲ, ਉਹਨਾਂ ਨੇ ਸ਼ੁਰੂਆਤ ਅੱਛੀ ਦਿੱਤੀ ਤੇ 21-20 ਰਨ ਬਣਾ ਕੇ ਕਪਤਾਨ ਰੋਹਿਤ ਸ਼ਰਮਾ ਜਿਹੜੇ ਆ ਉਹ ਆਊਟ ਹੁੰਦੇ ਨੇ ਤੇ ਉਸ ਤੋਂ ਬਾਅਦ ਕਮਾਂਡ ਜਿਹੜੀ ਹੈ ਉਹ ਭਾਰਤ ਦੇ ਆਪਣੇ ਵਿਰਾਟ ਕੋਹਲੀ ਉਹਨਾਂ ਦੇ ਹੱਥ ਆਉਂਦੀ ਹੈ ਤੇ ਵਿਰਾਟ ਕੋਹਲੀ ਜਿਹੜੇ ਨੇ ਹਾਲੇ ਇਨਿੰਗ ਨੂੰ ਬਿਲਡ ਕਰ ਹੀ ਰਹੇ ਨੇ ਸ਼ੁਭਮਨ ਗਿੱਲ ਦੇ ਨਾਲ ਰਲ ਕੇ, ਤੇ ਰਾਓ ਸਾਹਿਬ ਇੰਨੇ ਨੂੰ ਸ਼ੁਭਮਨ ਗਿੱਲ ਦਾ ਸਾਥ ਛੱਡ ਦਿੰਦਾ, ਸ਼ੁਭਮਨ ਗਿੱਲ ਸਾਥ ਛੱਡ ਜਾਂਦਾ, 46 ਦੌੜਾਂ ਬਣਾ ਕੇ ਆਊਟ ਹੋ ਜਾਂਦਾ। ਸ਼੍ਰੇਯਸ ਅਈਅਰ ਆ ਕੇ ਪਾਰੀ ਸੰਭਾਲਦੇ ਨੇ, 56 ਦੌੜਾਂ ਦੀ ਇੱਕ ਮਹੱਤਵਪੂਰਨ ਪਾਰੀ ਖੇਡ ਕੇ ਸ਼੍ਰੇਯਸ ਅਈਅਰ ਜਦੋਂ ਆਊਟ ਹੁੰਦੇ ਨੇ ਉਸ ਟਾਈਮ ਤੱਕ ਭਾਰਤ ਦੀ ਜਿੱਤ ਯਕੀਨੀ ਹੋ ਚੁੱਕੀ ਹੁੰਦੀ ਹੈ। ਇਸ ਜਿੱਤ ਦੇ ਵਿੱਚ ਜਿੱਥੇ ਭਾਰਤ ਸੈਮੀਫਾਈਨਲ ਦੇ ਵਿੱਚ ਪਹੁੰਚਿਆ ਰਾਓ ਸਾਹਿਬ, ਇੱਥੇ ਵਿਰਾਟ ਕੋਹਲੀ ਜਿਹੜਾ ਕਿ ਲਗਾਤਾਰ ਸੰਘਰਸ਼ ਕਰ ਰਿਹਾ ਸੀ ਰਨ ਬਣਾਉਣ ਦੇ ਮਾਮਲੇ ਦੇ ਵਿੱਚ, ਉਹ ਲਹਿ ਦੇ ਵਿੱਚ ਨਜ਼ਰ ਆਇਆ। ਕੱਲ ਉਹਨੇ ਆਖਰੀ ਜਦੋਂ ਸ਼ਾਟ ਭਾਰਤ ਦੇ ਲਈ ਜਿੱਤ ਦਾ ਖੇਡਿਆ ਤਾਂ ਉਹ ਨਾਲ ਦੀ ਨਾਲ ਆਪਣਾ 51ਵਾਂ ਸੈਂਕੜਾ ਵੀ ਉਸ ਬੱਲੇਬਾਜ਼ ਨੇ ਪੂਰਾ ਕੀਤਾ। ਔਰ ਰਾਹੁਲ ਗਾਂਧੀ ਦੇ ਲਈ ਕੱਲ ਦਾ ਦਿਨ ਇਸ ਕਰਕੇ ਵੀ ਖਾਸ ਸੀ ਕਿਉਂਕਿ ਰਾਹੁਲ ਗਾਂਧੀ ਨੇ, ਸੌਰੀ, ਆਪਣੇ ਸਾਨੂੰ ਐਕਚੁਅਲੀ ਕੀ ਹੈ ਵੀ ਜਿਹੜਾ ਸਾਡਾ ਫਲੋ ਹੈ ਉਹ ਬਣਿਆ ਹੋਇਆ ਸਿਆਸੀ ਤੌਰ ਦੇ ਉੱਤੇ, ਤੇ ਵਿਰਾਟ ਕੋਹਲੀ ਦੇ ਲਈ ਕੱਲ ਦਾ ਦਿਨ ਬੜਾ ਅਹਿਮ ਸੀਗਾ ਤੇ ਉਸ ਦੌਰਾਨ ਵਿਰਾਟ ਕੋਹਲੀ ਨੇ ਆਪਣੇ 14,000 ਰਨ ਵੀ ਪੂਰੇ ਕੀਤੇ ਨੇ। ਉਹ ਭਾਰਤ ਦਾ ਦੂਸਰਾ ਬੱਲੇਬਾਜ਼ ਤੇ ਵਿਸ਼ਵ ਦਾ ਤੀਸਰਾ ਬੱਲੇਬਾਜ਼ ਜਿਹੜਾ ਰਾਹੁਲ ਇਹ ਬਣ ਗਿਆ ਜੀ ਵਿਰਾਟ ਕੋਹਲੀ। ਤੇ ਕੱਲ ਦੀ ਜਿੱਤ ਤੋਂ ਬਾਅਦ ਭਾਰਤ ਦੇ ਦਰਸ਼ਕਾਂ ਦੇ ਹੌਸਲੇ ਬੁਲੰਦ ਨੇ, ਭਾਰਤ ਦੀ ਟੀਮ ਦੇ ਵੀ ਹੌਸਲੇ ਬੁਲੰਦ ਨੇ ਤੇ ਜਿੱਤ ਤੋਂ ਬਾਅਦ ਹੁਣ ਭਾਰਤ ਦਾ ਅਗਲਾ ਮੁਕਾਬਲਾ 2 ਮਾਰਚ ਨੂੰ ਨਿਊਜ਼ੀਲੈਂਡ ਨਾਲ ਹੈ ਤੇ ਜਿਹੜਾ ਲਗਭਗ ਫਾਰਮੈਲਿਟੀ ਹੈ, ਪਰ ਇਸ ਮੈਚ ਨੂੰ ਜਿੱਤ ਕੇ ਅਜੇਤੂ ਰਹਿ ਕੇ ਭਾਰਤ ਸੈਮੀਫਾਈਨਲ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੇਗਾ। ਸੋ ਮੁਬਾਰਕਾਂ ਜੀ ਭਾਰਤ ਨੂੰ ਤੇ ਭਾਰਤ ਨੂੰ ਚਾਹੁਣ ਵਾਲਿਆਂ ਨੂੰ।
ਚਹਿਲ ਸਾਹਿਬ, ਮੈਂ ਕ੍ਰਿਕਟ ਦਾ ਜਾਣੀ ਮੈਨੂੰ ਸ਼ੌਂਕ ਨਹੀਂ, ਨਾ ਮੈਂ ਕਦੇ ਦੇਖੀ ਹੈ, ਪਰ ਮੈਂ ਕੱਲ੍ਹ ਇੱਕ ਦੁਕਾਨ ਤੇ ਗਿਆ ਸੀ, ਉੱਥੇ ਇੱਕ ਮੁੰਡਾ ਦੇਖ ਰਿਹਾ ਸੀ, ਉਹ ਮੇਰੇ ਵੱਲ ਬਹੁਤ ਘੱਟ ਧਿਆਨ ਦੇ ਰਿਹਾ ਸੀ, ਪਰ ਕਦੇ ਤਾੜੀਆਂ ਜਿਹੀਆਂ ਮਾਰਨ ਲੱਗ ਜਾਂਦੇ ਸੀ, ਕਦੇ ਕੁਛ ਕਰਨ ਲੱਗ ਜਾਂਦੇ ਸੀ। ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਕੋਈ ਮੈਚ ਮੂਚ ਚੱਲ ਰਿਹਾ, ਕੋਈ ਨਾ ਕੋਈ ਵੱਡਾ ਹੀ ਕੰਮ ਹੋ ਰਿਹਾ ਜਿਹੜਾ। ਉਹ ਤੋਂ ਬਾਅਦ ਪੋਸਟਾਂ ਵਗੈਰਾ ਪਈਆਂ ਸ਼ਾਮ ਨੂੰ ਤੇ ਸਵੇਰੇ ਉੱਠ ਕੇ ਦੇਖਿਆ, ਉਹਦੇ 'ਚ ਵੀ ਕੋਹਲੀ ਕੋਹਲੀ ਹੋਈ ਪਈ ਸੀ। ਤੇ ਚਲੋ ਕੋਈ ਗੱਲ ਨਹੀਂ, ਇਹ ਨਾ ਤਾਂ ਕਦੇ ਗਲਤ ਨਿਕਲ ਜਾਂਦੇ ਨੇ, ਬਿਆਨਬਾਜ਼ੀ ਹੋ ਜਾਂਦੀ ਹੈ ਜੀ। ਜਿਵੇਂ ਉੱਧਰ ਜਥੇਦਾਰਾਂ ਦਾ ਕਦੇ ਬਿਆਨ ਆ ਜਾਂਦਾ, ਕਦੇ ਅਸਤੀਫਾ ਆ ਜਾਂਦਾ, ਆਪਾਂ ਤੋਂ ਵੀ ਗਲਤੀਆਂ ਹੋ ਜਾਂਦੀਆਂ ਨੇ ਜਦੋਂ ਕੌਮ ਦੇ ਜਥੇਦਾਰ ਗਲਤੀਆਂ ਕਰੀ ਜਾਂਦੇ ਨੇ ਜੀ। ਤੇ ਉਧਰ ਕੀ ਅਪਡੇਟ ਹੈ ਜੀ? giani raghbir singh ਦਾ ਕਹਿੰਦੇ ਬਿਆਨ ਆਇਆ ਜੀ ਐਗਜ਼ੈਕਟਿਵ ਕਮੇਟੀ ਤੋਂ ਦੇ ਮੀਟਿੰਗ ਤੋਂ ਬਾਅਦ ਜੀ।
ਰਾਓ ਸਾਹਿਬ, ਵਾਕਈ ਤੁਸੀਂ ਗੱਲ ਜਿਹੜੀ ਉਹ ਕੀਤੀ ਹੈ ਵੀ ਉੱਧਰੋਂ ਕੋਈ ਸੁੱਖ ਦਾ ਸੁਨੇਹਾ ਆਉਂਦਾ ਨਜ਼ਰ ਨਹੀਂ ਆ ਰਿਹਾ, ਤੇ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਤੋਂ ਬਾਅਦ ਜਿਸ ਤਰ੍ਹਾਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਆਪਾਂ ਉਦੋਂ ਜ਼ਿਕਰ ਵੀ ਕੀਤਾ ਸੀ ਵੀ ਇਹ ਜਿਹੜੀਆਂ ਹੱਦਾਂ ਦਿਖਾਈਆਂ ਜਾ ਰਹੀਆਂ ਨੇ ਜਥੇਦਾਰ ਸਾਹਿਬ ਨੂੰ ਤੇ ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹਸ਼ਰ ਹੋਏਗਾ। ਸੋ ਆਪਾਂ ਜਿੱਦਾਂ ਹਾਲੇ ਆਪਣਾ ਪ੍ਰੋਗਰਾਮ ਦਰਸ਼ਕਾਂ ਤੱਕ ਪਹੁੰਚਿਆ ਹੀ ਸੀਗਾ, ਉਸੇ ਦੌਰਾਨ ਜਥੇਦਾਰ ਸਾਹਿਬ ਦੀ ਪ੍ਰੈਸ ਕਾਨਫਰੰਸ ਚੱਲ ਰਹੀ ਹੁੰਦੀ ਹੈ ਤੇ ਜਥੇਦਾਰ ਸਾਹਿਬ ਮੀਡੀਆ ਦੇ ਨਾਲ ਰੂਬਰੂ ਹੁੰਦੇ ਨੇ, ਆ ਕੇ ਉਹਨਾਂ ਨੇ ਦੋ ਤਿੰਨ ਚੀਜ਼ਾਂ ਜਿਹੜੀਆਂ ਗੱਲਾਂ ਅਹਿਮ ਕਹੀਆਂ ਨੇ, ਉਹਦੇ ਵਿੱਚੋਂ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਰਾਓ ਸਾਹਿਬ ਜਿਹੜੀ ਮੈਨੂੰ ਲੱਗੀ ਤੇ ਜਿਹੜੀ ਅੱਜ ਪੂਰੀ ਦੁਨੀਆ ਦੇ ਵਿੱਚ ਚਰਚਾ ਬਣੀ ਹੋਈ ਹੈ, ਉਹ ਕਹਿੰਦੇ ਮੈਨੂੰ ਅੱਜ ਪਤਾ ਲੱਗਿਆ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਐਗਜ਼ੀਕਿਊਟਿਵ ਮੈਂਬਰ ਨੇ ਇਹਨਾਂ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਜਿਹੜੀਆਂ ਮੇਰੀਆਂ ਹੱਦਾਂ ਨੇ ਜਾਂ ਬਤੌਰ ਜਥੇਦਾਰ ਜਿਹੜੇ ਮੇਰੇ ਅਧਿਕਾਰ ਨੇ ਜਾਂ ਜੋ ਮੈਂ ਕਹਿਣਾ, ਉਹ ਮੈਨੂੰ ਲੱਗਦਾ ਸੀਗਾ ਵੀ ਜਿੱਥੇ ਵੀ ਦੁਨੀਆ ਦੇ ਵਿੱਚ ਸਿੱਖ ਬੈਠੇ ਨੇ ਉਹ ਉੱਥੇ ਤੱਕ ਇਹਦੀਆਂ ਹੱਦਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀਆਂ, ਪਰ ਮੈਨੂੰ ਅੱਜ ਪਤਾ ਲੱਗਿਆ ਜਾਂ ਅੱਜ ਅਹਿਸਾਸ ਹੋਇਆ ਕਿ ਜਿਹੜੀਆਂ ਮੇਰੀਆਂ ਹੱਦਾਂ ਨੇ ਜਾਂ ਬਤੌਰ ਜਥੇਦਾਰ ਮੇਰੇ ਅਧਿਕਾਰ ਨੇ, ਉਹ ਕਹਿੰਦੇ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ ਦੇ ਅੰਦਰ ਇਹ ਸ਼ੁਰੂ ਹੋ ਕੇ ਉੱਥੇ ਹੀ ਖਤਮ ਹੋ ਜਾਂਦੇ ਨੇ। ਸੋ ਏਡੀ ਵੱਡੀ ਗੱਲ ਜਥੇਦਾਰ ਸਾਹਿਬ ਨੂੰ ਕਿਉਂ ਕਹਿਣੀ ਪਈ, ਔਰ ਉਹ ਵੀ ਮੀਡੀਆ ਦੇ ਵਿੱਚ ਆ ਕੇ। ਔਰ ਦੂਸਰਾ ਉਹ ਜਿਸ ਤਰ੍ਹਾਂ ਚਰਚਾ ਚੱਲ ਰਹੀ ਸੀ ਕਿ ਉਹਨਾਂ ਨੇ giani harpreet singh ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ, ਸੋ ਉਹਨਾਂ ਨੇ ਕਿਹਾ ਕਿ ਮੈਂ ਸਿਰਫ ਉਹਨਾਂ ਦੇ ਹੱਕ ਦੇ ਵਿੱਚ ਆਪਣੇ ਵੱਲੋਂ ਇੱਕ ਆਪਣਾ ਮਨ ਦਾ ਜਿਹੜਾ ਵਲਵਲਾ ਉਹ ਸਾਂਝਾ ਕੀਤਾ, ਆਪਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਕੀਤਾ। ਔਰ ਦੂਸਰਾ ਉਹ ਕਹਿੰਦੇ ਜਿਸ ਤਰ੍ਹਾਂ ਧਾਮੀ ਸਾਹਿਬ ਕਹਿੰਦੇ ਨੇ ਵੀ ਮੈਂ ਅਸਤੀਫਾ ਦਿੱਤਾ ਆਪਣੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਤੇ ਜਾਂ ਨੈਤਿਕਤਾ ਨੂੰ ਆਧਾਰ ਬਣਾ ਕੇ, ਤਾਂ ਉਹ ਕਹਿੰਦੇ ਮੈਂ ਵੀ ਨੈਤਿਕਤਾ ਦੇ ਆਧਾਰ ਤੇ ਧਾਮੀ ਸਾਹਿਬ ਨੂੰ ਅਪੀਲ ਕਰਦਾ ਕਿ ਉਹ ਆਉਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਗਡੋਰ ਸੰਭਾਲਣ। ਸੋ ਇੱਥੋਂ ਤੱਕ ਗੱਲ ਠੀਕ ਹੈ, ਪਰ ਇਸ ਤੋਂ ਅਗਲੀ ਗੱਲ ਜਿਹੜੀ ਉਹਨਾਂ ਨੇ ਕਹੀ ਉਹ ਸ਼ਾਇਦ ਅਕਾਲੀ ਦਲ ਦੇ ਕਾਬਜ਼ ਧੜੇ ਨੂੰ ਸ਼ਾਇਦ ਨਾ ਚੰਗੀ ਲੱਗੇ ਤੇ ਜਾਂ ਨਾ ਚੰਗੀ ਲੱਗੀ ਹੋਵੇ। ਉਹ ਕਹਿੰਦੇ ਵੀ ਆ ਕੇ ਉਹ ਜਿਹੜਾ 2 ਦਸੰਬਰ ਦੇ ਹੁਕਮਨਾਮੇ ਹੋਏ ਨੇ ਉਹਨਾਂ ਦੇ ਉੱਤੇ ਉਹ ਪਹਿਰਾ ਦੇਣ ਤੇ ਉਹਨਾਂ ਨੂੰ ਲਾਗੂ ਕਰਵਾਉਣ ਦੇ ਵਿੱਚ ਜਿਹੜਾ ਆਪਣਾ ਰੋਲ ਨਿਭਾਉਣ। ਸੋ ਦੇਖਦੇ ਆ ਉਸ ਹੁਕਮ ਨੂੰ ਹੁਣ ਕਿਸ ਤਰ੍ਹਾਂ ਜਥੇਦਾਰ ਸਾਹਿਬ ਦੇ ਨੂੰ ਧਾਮੀ ਸਾਹਿਬ ਮੰਨਦੇ ਨੇ, ਪਰ ਇਸ ਮੀਟਿੰਗ ਤੋਂ ਬਾਅਦ ਤੇ ਜਥੇਦਾਰ ਸਾਹਿਬ ਦੇ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਜਿਹੜਾ ਇੱਕ ਧਾਰਮਿਕ ਤੌਰ ਦੇ ਉੱਤੇ ਇੱਕ ਜਿਹੜੀ ਚਰਚਾ ਛਿੜ ਗਈ ਹੈ ਉਹਦੇ ਹੁਣ ਮਾਇਨੇ ਬਹੁਤ ਕੱਢੇ ਜਾ ਰਹੇ ਨੇ। ਤੇ ਇਹਦੇ ਨਾਲ ਹੀ ਰਾਓ ਸਾਹਿਬ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਹੈ, giani harpreet singh ਉਹਨਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹਨਾਂ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਹੈ ਕਿ ਉਹਨਾਂ ਨੇ ਪੰਜ ਪਿਆਰਿਆਂ ਦੇ ਰੂਬਰੂ ਹੋ ਕੇ ਆਪਣਾ ਸਪਸ਼ਟੀਕਰਨ ਜਿਹੜਾ ਦਮਦਮਾ ਸਾਹਿਬ ਵਿਖੇ ਦਿੱਤਾ ਸੀ। ਸੋ ਉਹ ਹੁਣ ਸਾਹਮਣੇ ਆ ਰਿਹਾ ਕਿ ਉਹਨਾਂ ਪੰਜ ਪਿਆਰਿਆਂ ਨੇ ਵੀ ਇਤਰਾਜ਼ ਜਤਾਇਆ ਤੇ ਜਿਸ ਤਰ੍ਹਾਂ ਪਹਿਲਾਂ ਇਲਜ਼ਾਮ ਉਹਨਾਂ ਦੇ ਉੱਤੇ ਲਾਇਆ ਜਾ ਰਿਹਾ ਸੀਗਾ ਕਿ ਉਹਨਾਂ ਨੇ ਚੱਲਦੇ ਗੁਰਬਾਣੀ ਪ੍ਰਸਾਰਣ ਨੂੰ ਜਾਂ ਚੱਲਦੀ ਗੁਰਬਾਣੀ ਨੂੰ ਰੋਕ ਕੇ ਆਪਣਾ ਸਪਸ਼ਟੀਕਰਨ ਦਿੱਤਾ। ਸੋ ਹੁਣ ਇਹ ਮਾਮਲਾ ਜਿਹੜਾ ਭਖਦਾ ਨਜ਼ਰ ਆ ਰਿਹਾ। ਸੋ giani harpreet singh ਉਹਨਾਂ ਦੇ ਆਲੇ ਦੁਆਲੇ ਜਿਹੜਾ ਘੇਰਾ ਵਲਿਆ ਜਾ ਰਿਹਾ, ਸੋ ਉਹ ਕਾਫੀ ਜਿਹੜਾ ਟਾਈਟ ਕੀਤਾ ਜਾ ਰਿਹਾ। ਦੂਜੇ ਪਾਸੇ ਮੈਨੇਜਰ ਜਿਹੜੇ ਨੇ ਉੱਥੋਂ ਦੇ ਆਪਣੇ ਦਮਦਮਾ ਸਾਹਿਬ ਦੇ, ਉਹਨਾਂ ਦਾ ਵੀ ਇੱਕ ਪੱਤਰ ਜਿਹੜਾ ਆਇਆ ਤੇ ਉਹਨਾਂ ਨੇ ਵੀ ਉਸ ਪੱਤਰ ਦੇ ਵਿੱਚ ਇਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਕਹੀਆਂ ਹੋਈਆਂ ਨੇ। ਉਹ ਬੇਸ਼ੱਕ ਪੱਤਰ ਪੁਰਾਣਾ, ਪਰ ਉਹਦੇ ਵਿੱਚ ਜੋ ਕੁਝ ਉਹਨਾਂ ਨੇ ਪੁੱਛਿਆ ਸੀ giani harpreet singh ji ਨੂੰ ਲੈ ਕੇ ਵੀ ਇਹ ਕਿਉਂ ਕੀਤਾ ਗਿਆ, ਇਹ ਕਿਉਂ ਰੋਕਿਆ ਗਿਆ ਗੁਰਬਾਣੀ ਦਾ ਚੱਲ ਰਿਹਾ ਪ੍ਰਵਾਹ, ਤੇ ਉਹ ਸਾਰਾ ਕੁਝ ਜਿਹੜਾ ਹੁਣ ਸਾਹਮਣੇ ਆ ਰਿਹਾ। ਤੇ ਦੂਜੀ ਗੱਲ ਜਿੱਦਾਂ ਆਪਾਂ ਨੇ ਉਸ ਦਿਨ ਵੀ ਕੀਤੀ ਸੀ ਕਿ giani harpreet singh ਹੋਣੀ ਜਿਹੜੇ ਇੱਕ ਟਾਈਮ ਦੇ ਉੱਤੇ ਇੱਕ ਹੀਰੋ ਨਜ਼ਰ ਆ ਰਹੇ ਸੀਗੇ, ਅੱਜ ਉਹ ਵੀ ਘਿਰਦੇ ਨਜ਼ਰ ਆ ਰਹੇ ਨੇ ਜਦੋਂ ਦਾ ਉਹਨਾਂ ਨੇ ਪ੍ਰੇਮ ਸਿੰਘ ਚੰਦੂ ਮਾਜਰਾ ਉਹਨਾਂ ਤੋਂ ਜਿਹੜਾ ਸਨਮਾਨ ਹਾਸਲ ਕੀਤਾ। ਕਿਉਂਕਿ ਇਸੇ ਜਿਹੜਾ ਹੁਕਮਨਾਮੇ ਦੇ ਵਿੱਚ ਜਿਹੜਾ 2 ਦਸੰਬਰ ਨੂੰ ਹੁੰਦਾ ਰਾਓ ਸਾਹਿਬ, ਉਸ ਹੁਕਮਨਾਮੇ ਦੇ ਵਿੱਚ ਇਹਨਾਂ ਜਥੇਦਾਰਾਂ ਨੇ ਤਾਂ ਕਿਹਾ ਸੀ ਚਾਹੇ ਦਾਗੀ ਚਾਹੇ ਬਾਗੀ, ਸਾਰੇ ਦਾਗੀ ਹੋ। ਤੇ ਚੰਦੂ ਮਾਜਰਾ ਤਾਂ ਉਹ ਸ਼ਖਸ ਨੇ ਜਿਨ੍ਹਾਂ ਨੇ ਤਾਂ ਆਪਣੀ ਇੱਕ ਵੀ ਗੱਲ ਨਹੀਂ ਤੱਕ ਸਾਹਿਬ ਤੇ ਮੰਨੀ ਔਰ ਬਕਾਇਦਾ ਉਂਗਲਾਂ ਕਰ ਕਰਕੇ ਉਹਨਾਂ ਨੇ ਗੱਲ ਜਿਹੜੀਆਂ ਆਪਣੇ ਆਪ ਨੂੰ ਸਪਸ਼ਟੀਕਰਨ ਦਿੱਤੇ ਔਰ ਜਥੇਦਾਰਾਂ ਨੂੰ ਇਹ ਕਹਿਣਾ ਪਿਆ ਵੀ ਉਂਗਲ ਨੀਵੀਂ ਕਰੋ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ। ਤੇ giani harpreet singh ਨੂੰ ਉੱਥੇ ਲਿਜਾਣ ਵਾਲੇ ਕੌਣ ਸੀ, ਇਹ ਸਨਮਾਨ ਕਰਾਉਣ ਵਾਲੇ ਕੌਣ ਸੀ, giani harpreet singh ਦਾ ਆਪਣਾ ਕੀ ਰੋਲ ਹੈ ਇਹਦੇ ਵਿੱਚ ਤੇ ਉਹ ਕਿਸ ਤਰ੍ਹਾਂ ਇਹ ਸਾਰਾ ਕੀਤਾ ਗਿਆ, ਮੈਨੇਜ ਕੀਤਾ ਗਿਆ। ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਇਹ ਜਿਹੜੀ ਸਕ੍ਰਿਪਟ ਲਿਖੀ ਜਾ ਰਹੀ ਹੈ ਰਾਓ ਸਾਹਿਬ, ਇਹ ਨਾ ਤਾਂ ਅਕਾਲੀ ਦਲ ਦਾ ਕਾਬਜ ਧੜਾ ਲਿਖ ਰਿਹਾ, ਨਾ ਜਥੇਦਾਰ ਸਾਹਿਬ ਵਾਲੇ ਪਾਸਿਓਂ ਕੋਈ ਇਹਦੇ ਵਿੱਚ ਕੋਈ ਮੈਨੂੰ ਲੱਗ ਰਿਹਾ ਨਜ਼ਰ ਆ ਰਿਹਾ, ਔਰ ਨਾ ਹੀ ਕੋਈ ਬਾਗੀਆਂ ਵਾਲਾ ਪੱਖ ਨਜ਼ਰ ਆ ਰਿਹਾ। ਇਹ ਕੋਈ ਹੋਰ ਧਿਰ ਜਿਹੜੀ ਹੈ ਉਹ ਕਿਸ ਤਰ੍ਹਾਂ ਕੀ ਕਰਵਾ ਰਹੀ ਹੈ, ਸਮਝ ਤੋਂ ਪਰੇ ਹੈ, ਕਿਉਂਕਿ ਬਹੁਤ ਕੁਝ ਐਸਾ ਹੋ ਰਿਹਾ ਜਿਹੜਾ ਕਿ ਇਹ ਸਾਰੀਆਂ ਧਿਰਾਂ ਨਹੀਂ ਚਾਹੁੰਦੀਆਂ, ਪਰ ਇਹ ਹੋ ਕਿਉਂ ਰਿਹਾ, ਇਹ ਹੋ ਕਿਵੇਂ ਰਿਹਾ, ਇਹਦੇ ਉੱਤੇ ਜ਼ਰੂਰ ਜਿਹੜਾ ਸਿਰ ਜੋੜ ਕੇ ਜਿਹੜਾ ਇਹਨਾਂ ਨੂੰ ਬੈਠਣ ਦੀ ਲੋੜ ਹੈ। ਔਰ ਦੂਸਰਾ, ਅੱਜ ਅਕਾਲੀ ਫੂਲਾ ਸਿੰਘ ਦੀ ਅਸੀਂ ਗੱਲ ਕਰਦੇ ਹਾਂ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਵੇ, ਤੇ ਮਾਫ ਕਰਨਾ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਤਾਂ ਆ ਵੀ ਜਾਊ, ਅੱਜ ਨਹੀਂ ਭਲਕੇ ਕਦੇ ਫੇਰ ਆ ਜਾਊਗਾ, ਪਰ ਅਕਾਲੀ ਫੂਲਾ ਸਿੰਘ ਨੇ ਜਿਨ੍ਹਾਂ ਲੋਕਾਂ ਨੂੰ ਹੁਕਮਨਾਮੇ ਦਿੱਤੇ ਸੀਗੇ ਤੇ ਜਾਂ ਕਹੀਏ ਵੀ ਜਿਨ੍ਹਾਂ ਨੂੰ ਕਿਹਾ ਸੀਗਾ, ਜਿਹੜੀਆਂ ਸਰਕਾਰਾਂ ਨੂੰ ਘੇਰ ਕੇ ਲੈ ਕੇ ਆਏ ਸੀ, ਜਿਨ੍ਹਾਂ ਸਰਕਾਰਾਂ ਨੂੰ ਜੰਡ ਨਾਲ ਬੰਨਿਆ ਸੀ, ਕਿ ਉਸ ਤਰ੍ਹਾਂ ਦੀਆਂ ਸਰਕਾਰਾਂ ਅੱਜ ਆਉਣਗੀਆਂ ਤੇ ਉਸ ਤਰ੍ਹਾਂ ਦੇ ਵਿਅਕਤੀ, ਉਸ ਤਰ੍ਹਾਂ ਦੇ ਆਗੂ ਸਾਡੇ ਹੋਣਗੇ, ਇਹ ਵੀ ਇੱਕ ਭਵਿੱਖ ਦੇ ਬੁੱਕਲ ਵਿੱਚ ਲੁਕਿਆ ਹੋਇਆ ਸੱਚ ਹੈ। ਸੋ ਇੱਥੇ ਅਕਾਲੀ ਦਲ ਦਾ ਜਿਹੜਾ ਕਾਬਜ ਧੜਾ ਉਹ ਆਪਣੇ ਤੌਰ ਦੇ ਉੱਤੇ ਬਿਆਨ ਦੇ ਕੇ ਉਹ ਜਥੇਦਾਰ ਸਾਹਿਬ ਦੇ ਬਿਆਨਾਂ ਨੂੰ ਨਿੰਦ ਰਿਹਾ ਜਾਂ ਉਹਨਾਂ ਦੀ ਨਿਖੇਧੀ ਕਰ ਰਿਹਾ, ਜਾਂ ਇੱਕ ਪਹਿਲਾਂ ਹੀ ਗੱਲ ਕਹਿ ਦਿੰਦੇ ਨੇ ਕਿ ਜੀ ਜਥੇਦਾਰ ਸਾਹਿਬ ਦੇ ਬਿਆਨ ਦੇ ਉੱਤੇ ਅਸੀਂ ਕੁਝ ਨਹੀਂ ਕਹਿ ਸਕਦੇ, ਉਹਨਾਂ ਦਾ ਆਪਣਾ ਹੈ, ਪਰ ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਨੂੰ ਕੰਡੈਮਡ ਕੀਤਾ ਜਾਂਦਾ ਬਿਆਨਾਂ ਨੂੰ, ਸੋ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ। ਰੱਬ ਦਾ ਵਾਸਤਾ ਹੈ, ਸਿਰ ਜੋੜ ਕੇ ਬਹਿ ਜਾਓ ਸਾਰੀਆਂ ਹੀ ਧਿਰਾਂ, ਕਿਉਂਕਿ ਇੱਥੇ ਤੁਹਾਡੇ ਹਉਮੈ ਦੀ ਲੜਾਈ ਕਾਰਨ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਵਕਾਰ ਹੈ ਉਹ ਦਾਅ ਤੇ ਲੱਗਿਆ ਹੋਇਆ। ਤੇ ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ ਵੀ 1984 ਦੇ ਵਿੱਚ ਅਕਾਲ ਤਖਤ ਸਾਹਿਬ ਢਾਇਆ ਗਿਆ ਸੀ ਤੇ 84 ਤੋਂ ਬਾਅਦ ਅਕਾਲ ਤਖਤ ਸਾਹਿਬ ਨੂੰ ਢਾਹ ਲੱਗ ਰਹੀ ਹੈ ਰਾਓ ਸਾਹਿਬ।
ਚਹਿਲ ਸਾਹਿਬ, ਜਿਹੜੀ ਤੁਸੀਂ ਉਂਗਲਾਂ ਕਰਨ ਵਾਲੀ ਗੱਲ ਕੀਤੀ ਹੈ, ਉਹੀ ਲੀਡਰ ਨੇ, ਇਹਨਾਂ ਨੂੰ ਉਂਗਲਾਂ ਕਰਨੀਆਂ ਜਾਂ ਉਂਗਲਾਂ ਲਾਉਣੀਆਂ ਇਹਨਾਂ ਵਾਸਤੇ ਕੋਈ ਬੜੀ ਗੱਲ ਨਹੀਂ। ਜਿਹੜੇ ਕਹਿੰਦੇ ਸੀ ਅਸੀਂ ਕਪੂਰੀ ਦੇ ਮੋਰਚੇ 'ਚ ਇੰਦਰਾ ਗਾਂਧੀ ਦੇ ਹੱਥ 'ਚੋਂ ਬੱਠਲ ਖੋਹ ਲਿਆ ਸੀ ਤੇ ਚੀਚੀ ਦੇ ਵੀ ਸੱਟ ਲੱਗੀ ਸੀ, ਮੈਨੂੰ ਲੱਗਦਾ ਇਹ ਉਂਗਲਾਂ ਅੱਗੇ ਜ਼ਿਆਦਾ ਕਰਦੇ ਨੇ ਤਾਂ ਹੀ ਸੱਟਾਂ ਸੁੱਟਾਂ ਖਾ ਪੈਂਦੇ ਨੇ।
ਹਾਂ
ਤੇ ਅਗਲੀ ਗੱਲ ਕਰੀਏ ਚਹਿਲ ਸਾਹਿਬ, ਜਿਵੇਂ ਕਹਿੰਦੇ ਹੁੰਦੇ ਨੇ ਕੁੱਤੀ ਚੋਰ ਨਾਲ ਰਲੀ ਹੋਈ ਹੈ ਜਾਂ ਕਹਿ ਲਓ ਵੀ ਵਾੜ ਖੇਤ ਨੂੰ ਖਾਣ ਲੱਗ ਜਾਂਦੀ ਹੈ, ਇਹ ਦੋਨੇ ਕਹਾਵਤਾਂ ਨੂੰ ਸਹੀ ਕਰਦੀ ਬਟਾਲੇ ਤੋਂ ਖਬਰ ਆ ਰਹੀ ਹੈ ਜੀ। ਉੱਥੇ ਫਿਰੌਤੀ ਦਾ ਮਾਮਲਾ ਹੈ, ਉਹਦੇ 'ਚ ਇੱਕ ਪੁਲਿਸ ਮੁਲਾਜ਼ਮ ਵੀ ਇਨਵੋਲਵ ਹੈ ਜੀ।
ਰਾਓ ਸਾਹਿਬ, ਦੋਨੋਂ ਜਿਹੜੀਆਂ ਤੁਸੀਂ ਕਹਾਵਤਾਂ ਕਹੀਆਂ ਨੇ, ਦੋਨੋਂ ਇੱਥੇ ਬਿਲਕੁਲ ਇਨ ਬਿਨ ਢੁਕਦੀਆਂ ਨੇ ਔਰ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਕਿ ਕਾਨੂੰਨ ਨੂੰ ਲਾਗੂ ਕਰਵਾਉਣਾ ਹੈ ਔਰ ਇਹਦੇ ਉੱਤੇ ਪਹਿਰਾ ਦੇਣਾ ਹੈ ਔਰ ਜਿੱਥੇ ਬਦਇੰਤਜ਼ਾਮੀਆਂ ਹੁੰਦੀ ਹੈ ਉਹਨੂੰ ਸਹੀ ਕਰਨਾ ਹੈ ਔਰ ਜਿੱਥੇ ਕਿਤੇ ਲੋਕ ਭੈ ਦੇ ਸਾਏ ਦੇ ਵਿੱਚ ਰਹਿ ਰਹੇ ਨੇ ਉਹਨਾਂ ਨੂੰ ਉਹਦੇ ਚੋਂ ਕੱਢ ਕੇ ਉਹਨਾਂ ਨੂੰ ਜਿਹੜਾ ਆ ਉਹਨਾਂ ਦੀ ਫਰੀਡਮ ਦੇ ਅਨੁਸਾਰ ਜ਼ਿੰਦਗੀ ਜਿਉਣ ਦਾ ਉਹਨਾਂ ਕੋਲ ਅਧਿਕਾਰ ਹੈ। ਤੇ ਜੇ ਕੋਈ ਬਿਜ਼ਨਸ ਕਰਦਾ ਤਾਂ ਉਹਨੂੰ ਕਿਸ ਤਰ੍ਹਾਂ ਮਹਿਫੂਜ਼ ਕਰਨਾ ਤੇ ਕੋਈ ਆਪਣਾ ਕਾਰੋਬਾਰ ਕਰਦਾ ਉਹਨਾਂ ਦੀ ਸੁਰੱਖਿਆ ਕਰਨਾ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਅਗਰ ਉਹ ਲੋਕ ਇਹ ਸਾਰਾ ਕੁਝ ਆਪ ਕਰਨ ਲੱਗ ਜਾਣ, ਉਹਨਾਂ ਨੂੰ ਦਬਾਉਣ ਦੀ ਜਾਂ ਉਹਨਾਂ ਨੂੰ ਲੁੱਟਣ ਦੀ ਕਾਰਵਾਈ ਦੇ ਵਿੱਚ ਇਹ ਲੋਕ ਆ ਜਾਣ, ਤਾਂ ਫਿਰ ਰੱਬੇ ਰਾਖਾ ਜੀ। ਸੋ ਇਹ ਜਿਹੜੀਆਂ ਦੋਨੋਂ ਕਹਾਵਤਾਂ ਤੁਸੀਂ ਰਾਓ ਸਾਹਿਬ ਕਹੀਆਂ ਨੇ, ਇਹ ਇੱਥੇ ਇਨ ਬਿਨ ਲਾਗੂ ਹੁੰਦੀਆਂ ਨੇ। ਤੇ ਬਟਾਲੇ ਦਾ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉੱਥੇ ਇਹ ASI ਜਿਹੜਾ ਉੱਥੇ ਤਾਇਨਾਤ ਸੀ। ਸੋ ਅਮਰੀਕਾ ਦੇ ਵਿੱਚ ਬੈਠੇ ਇੱਕ ਗੁਰਦੇਵ ਸਿੰਘ ਜੱਸਲ ਨਾਮ ਦੇ ਇੱਕ ਵਿਅਕਤੀ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹਦੇ ਵੱਲੋਂ ਇੱਕ ਗਰੋਹ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ ਹੈ, ਜਿਹੜਾ ਕਿ ਫਰੌਤੀਆਂ ਵਪਾਰੀਆਂ ਕੋਲੋਂ, ਕੁਛ ਹੋਰ ਲੋਕਾਂ ਕੋਲੋਂ ਫਰੌਤੀਆਂ ਇਕੱਠੀਆਂ ਕਰਦਾ। ਸੋ DGP ਸਾਹਿਬ ਨੇ ਇਹ ਸਾਰਾ ਮਾਮਲਾ ਆਪਣੇ ਟਵਿੱਟਰ ਹੈਂਡਲ ਜਿਹੜਾ ਹੁਣ ਐਕਸ ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਉਹਦੇ ਉੱਤੇ ਇਹ ਸਾਂਝਾ ਕੀਤਾ। ਸੋ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਇੱਕ ਪੈਟਰੋਲ ਪੰਪ ਕਾਰੋਬਾਰੀ ਦੇ ਕੋਲ, ਉਹਦੇ ਪੈਟਰੋਲ ਪੰਪ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਡਰਾਇਆ ਧਮਕਾਇਆ ਜਾਂਦਾ। ਉਹਦੇ ਕੋਲੋਂ 1 ਕਰੋੜ ਰੁਪਏ ਦੀ ਜਿਹੜੀ ਹੈ ਵਪਾਰੀ ਕੋਲੋਂ ਪੈਸੇ ਦੀ ਮੰਗ ਕੀਤੀ ਜਾਂਦੀ ਹੈ ਰਾਓ ਸਾਹਿਬ। ਤੇ ਆਖਰਕਾਰ 11 ਫਰਵਰੀ ਨੂੰ ਉਹ ਵਪਾਰੀ ਦੁਖੀ ਹੋ ਕੇ ਆਪਣਾ 50 ਲੱਖ ਰੁਪਈਆ ਉਹ ਇਹਨਾਂ ਫਰੌਤੀ ਇਕੱਠੀ ਕਰਨ ਵਾਲਿਆਂ ਨੂੰ ਦਿੰਦਾ। ਤੇ ਇਸੇ ਦੌਰਾਨ ਪੁਲਿਸ ਦਾ ਵਿਛਾਇਆ ਹੋਇਆ ਜਾਲ ਆ ਜਿਹੜਾ, ਉਹ ਲੋਕ ਉਹਦੇ ਵਿੱਚ ਫਸਦੇ ਨੇ ਜਾਂ ਕੋਈ ਹੋਰ ਕਿਸੇ ਤਰੀਕੇ ਦੇ ਨਾਲ, ਟੈਕਨੀਕਲ ਤਰੀਕੇ ਦੇ ਨਾਲ, ਕਿਉਂਕਿ DGP ਸਾਹਿਬ ਦਾ ਕਹਿਣਾ ਕਿ ਇਸ ਮਾਮਲੇ ਨੂੰ ਹੱਲ ਕੀਤਾ ਗਿਆ ਜਾਂ ਇਸ ਮਾਮਲੇ ਤੱਕ ਪਹੁੰਚਿਆ ਗਿਆ। ਸੋ ਜਦੋਂ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਸੀ ਤੇ ਉਦੋਂ ਪੁਲਿਸ ਦੇ ਹੱਥ ਜਿਹੜੇ ਆ ਉਹ ਆਪਣੇ ਜਿਹੜਾ ਇੱਕ ਮੁਲਾਜ਼ਮ ਦੇ ਗਲਾਮੇ ਤੱਕ ਪਹੁੰਚੇ ਨੇ। ਸੋ ਜਿੱਦਾਂ ਤੁਸੀਂ ਉਹ ਗੱਲ ਕੀਤੀ ਹੈ ਸ਼ੁਰੂਆਤ ਦੇ ਵਿੱਚ, ਸੋ ਉੱਥੇ ਪੁਲਿਸ ਵੀ ਹੱਕੀ ਬੱਕੀ ਰਹਿ ਗਈ ਵੀ ਇਹ ਸਾਰਾ ਕੁਝ ਹੋ ਕੀ ਰਿਹਾ। ਤੇ ਇੱਥੇ ਚੰਗੀ ਅਸੀਂ ਦਾਦ ਦੇਣੀ ਬਣਦੀ ਹੈ SSP Batala ਨੂੰ ਤੇ ਉਹਦੀ ਟੀਮ ਨੂੰ ਕਿ ਜਿਹੜਾ ਉਹਨਾਂ ਨੇ ਬਿਲਕੁਲ ਇੱਥੇ ਪਾਰਦਰਸ਼ਿਤਾ ਤੋਂ ਜਿਹੜਾ ਕੰਮ ਲਿਆ, ਇੱਕ ਤਰ੍ਹਾਂ ਨਾਲ ਜਿਹੜਾ ਵੀ ਕੋਈ ਵਿੱਚ ਆਇਆ ਤਾਂ ਉਹਨੂੰ ਅੜਿੱਕੇ ਲੈਣ ਦੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਸੋ ਇਸ ਮੁਲਾਜ਼ਮ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਜਾਂ ਇਸ ਮੁਲਾਜ਼ਮ ਦੇ ਘਰੇ ਜਦੋਂ ਛਾਪੇਮਾਰੀ ਹੋਈ ਰਾਓ ਸਾਹਿਬ, ਇਹਦੇ ਘਰ ਦੇ ਵਿੱਚੋਂ 83 ਲੱਖ ਰੁਪਈਆ ਬਰਾਮਦ ਹੋਇਆ ਦੱਸਿਆ ਜਾ ਰਿਹਾ ਜੀ, ਲਗਜ਼ਰੀ ਗੱਡੀਆਂ ਤੇ ਹੋਰ ਬਹੁਤ ਕੁਝ ਐਸਾ ਜਿਹੜਾ ਕਿ ਇਹਦੀ ਤਨਖਾਹ ਦੀ ਹੈਸੀਅਤ ਤੋਂ ਕਿਤੇ ਬਾਹਰ ਹੈ। ਸੋ ਵੱਡੀ ਕਾਰਵਾਈ ਇਹਨੂੰ ਮੰਨਿਆ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚੋਂ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਿੱਚੋਂ ਹੋਰ ਕੀ ਕੁਝ ਨਿਕਲ ਕੇ ਆਉਂਦਾ ਸਮਾਂ ਦੱਸੇਗਾ। ਪੰਜਾਬ ਸਰਕਾਰ ਜਿਹੜੀ ਹੈ ਭ੍ਰਿਸ਼ਟਾਚਾਰ ਦੇ ਖਿਲਾਫ, ਬਦਇੰਤਜ਼ਾਮੀਆਂ ਦੇ ਖਿਲਾਫ ਆਪਣੀ ਕਮਰ ਕੱਸ ਕੇ ਉਤਰੀ ਹੋਈ ਹੈ ਮੈਦਾਨ ਦੇ ਵਿੱਚ। ਸੋ DGP ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਤੇ ਕਾਰਵਾਈ ਕਰਦੀ ਵੀ ਨਜ਼ਰ ਆ ਰਹੀ ਹੈ, ਪਰ ਉਹ ਕਿਤੇ ਭਗਵੰਤ ਮਾਨ ਸਾਹਿਬ ਵਾਲੀ ਉਹ ਗੱਲ ਨਾ ਹੋਵੇ, ਉਹ ਜਿਹੜੇ ਕਹਿੰਦਾ ਵੀ ਭੱਜ ਨੱਠ ਤਾਂ ਮੈਂ ਵੀ ਖਾਸੀ ਕੀਤੀ ਹੈ, ਉਹ ਇੱਕ ਉਦਾਹਰਨ ਦਿੰਦੇ ਹੁੰਦੇ ਨੇ। ਸੋ ਮੈਂ ਉਹ ਨਹੀਂ ਹੁਣ ਇੱਥੇ ਦੁਹਰਾਉਣੀ ਚਾਹੁੰਦਾ।
ਭੱਜ ਨੱਠ ਨਾ ਹੋਵੇ, ਉਹਦੇ ਨਾਲ ਨਾ ਸਾਹ ਚੜੇ। ਵਾਸਤਵ ਦੇ ਵਿੱਚ ਜਿਹੜੀ ਇਹ ਭੱਜ ਨੱਠ ਹੋ ਰਹੀ ਹੈ, ਇਹਦੇ ਸਾਰਥਕ ਨਤੀਜੇ ਸਾਹਮਣੇ ਆਉਣ। ਜਿਸ ਤਰ੍ਹਾਂ ਹੁਣ ਬਟਾਲਾ ਦੇ ਵਿੱਚ ਇੱਕ ਵੱਡਾ ਮਾਮਲਾ ਹੱਲ ਕਰਨ ਦਾ ਜਿੱਦਾਂ ਡੀਜੀਪੀ ਸਾਹਿਬ ਦਾਅਵਾ ਕਰਦੇ ਨੇ, ਇਸੇ ਤਰ੍ਹਾਂ ਦੀਆਂ ਜਿਹੜੀਆਂ ਵੱਡੀਆਂ ਕਾਰਵਾਈਆਂ ਵੱਡੀਆਂ ਮੱਛੀਆਂ ਦੇ ਖਿਲਾਫ ਹੋਣ, ਸੋ ਚੰਗਾ ਲੱਗੇਗਾ। ਦੂਜੇ ਪਾਸੇ ਆਪਣੇ ਗੱਲ ਕਰੀਏ ਤਾਂ ਇੱਕ ਮਾਝੇ ਦੇ ਵਿੱਚੋਂ ਇੱਕ ਐਮਐਲਏ ਸਾਹਿਬ ਨੇ ਇੱਕ ਲਿਸਟ ਦਿੱਤੀ ਹੈ ਜੀ ਆਪਣੇ ਤਰਨਤਾਰਨ ਦੇ ਐਸਐਸਪੀ ਸਾਹਿਬ ਨੂੰ, ਜਿਹਦੇ ਵਿੱਚ ਨਸ਼ਾ ਤਸਕਰਾਂ ਦੇ ਉਹਨੇ ਨਾਮ ਦਿੱਤੇ ਨੇ। ਸੋ ਉਹ ਜਿਹੜੀ ਲਿਸਟ ਦੇਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰੇ। ਐਮਐਲਏ ਸਾਹਿਬ ਦਾ ਕਹਿਣਾ ਸੀ ਕਿ ਮੈਂ ਪਹਿਲਾਂ ਵੀ 300 ਤੋਂ ਵੱਧ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਵਾ ਚੁੱਕਿਆ। ਸੋ ਚੰਗੀ ਗੱਲ ਹੈ, ਜਿਹੜੇ ਵਾਸਤਵ ਦੇ ਵਿੱਚ ਨਸ਼ਾ ਵੇਚਦੇ ਨੇ, ਪੰਜਾਬ ਦੀ ਬਰਬਾਦੀ ਵੱਲ ਨੂੰ ਤੁਰੇ ਹੋਏ ਨੇ, ਜਵਾਨੀ ਨੂੰ ਬਰਬਾਦ ਕਰ ਰਹੇ ਨੇ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਣਾ ਚਾਹੀਦਾ। ਸਿਆਸੀ ਪਹੁੰਚ ਦਾ ਇਹ ਲੋਕ ਫਾਇਦਾ ਨਾ ਲੈ ਸਕਣ, ਉਹਦੇ ਲਈ ਵੀ ਜਿਹੜੀ ਹੈ ਸਰਕਾਰਾਂ ਦੇ ਵਿੱਚ ਬੈਠੇ ਨੁਮਾਇੰਦੇ ਉਹਨਾਂ ਨੂੰ ਚੌਕਸ ਰਹਿਣਾ ਪਏਗਾ। ਔਰ ਨਸ਼ਾ ਵੇਚਣ ਵਾਲੇ ਜਾਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਿਆਂ ਦੇ ਖਿਲਾਫ ਅਗਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਪੰਜਾਬੀ ਜਿਹੜਾ ਆ ਉਹ ਇਸ ਚੀਜ਼ ਨੂੰ ਸਲਾਹੁਣਗੇ ਵੀ। ਰਾਓ ਸਾਹਿਬ।
ਚਹਿਲ ਸਾਹਿਬ, ਜਿਹੜੀ ਭੱਜ ਨੱਠ ਵਾਲੀ ਗੱਲ ਤੁਸੀਂ ਕੀਤੀ ਹੈ, ਮੈਨੂੰ ਇਹ ਲੱਗਦਾ ਜਿਵੇਂ ਉਹ ਕੱਛੂ ਤੇ ਖਰਗੋਸ਼ ਵਾਲੀ ਰੇਸ ਵਾਲੀ ਗੱਲ ਹੈ, ਵਿਚਾਲੇ ਜੇ ਜਾ ਕੇ ਥੋੜੀ ਜਿਹੀ ਸਪੀਡ ਘਟਾਤੀ ਸੀ ਇਹਨਾਂ ਨੇ, ਹੁਣ ਦੁਬਾਰਾ ਫੇਰ ਇਹਨਾਂ ਨੂੰ ਲੱਗਦਾ ਵੀ 200 ਮੀਟਰ ਦੀ ਰੇਸ ਹੋਰ ਰਹਿ ਗਈ, ਹੁਣ ਸਪਰਿੰਟਾਂ ਜਿਹੀਆਂ ਲਾਉਣਗੇ, ਮੈਨੂੰ ਲੱਗਦਾ ਜ਼ੋਰ ਪੂਰਾ ਲਾਉਣਗੇ। ਤੇ ਚਹਿਲ ਸਾਹਿਬ ਸ਼ੁਕਰੀਆ ਤੁਹਾਡਾ, ਦਰਸ਼ਕ ਵੀਰਾਂ ਦਾ ਵੀ ਧੰਨਵਾਦ ਜੀ, ਉਹਨਾਂ ਨੇ ਇੱਕ ਦਿਨ ਕਮੈਂਟ ਕੀਤਾ ਸੀ, ਸ਼ਾਇਦ ਮੇਰੇ ਵਾਲੇ ਪਾਸਿਓਂ ਕੋਈ ਕੈਮਰੇ ਵੱਲੋਂ ਮਾੜੀ ਮੋਟੀ ਕੋਈ ਧੁੰਦਲਾ ਆ ਰਿਹਾ ਸੀਗਾ, ਤੇ ਉਹਨਾਂ ਦੀ ਮਿਹਰਬਾਨੀ ਜੀ। ਇਹੋ ਜਿਹੇ ਜਿਹੜੇ ਕੋਈ ਨੁਕਸ ਹੁੰਦੇ ਨੇ, ਲਾਈਟ ਘੱਟ ਹੋਵੇ ਜਾਂ ਕੈਮਰਾ ਦੂਰ ਨੇੜੇ ਹੁੰਦਾ, ਇਹ ਦੱਸ ਦਿਆ ਕਰਨ ਤਾਂ ਬਹੁਤ ਸ਼ੁਕਰੀਆ ਕਰਾਂਗੇ ਉਹਨਾਂ ਦਾ ਜੀ, ਤੇ ਜਿਹੜੀ ਕੋਈ ਕਮੀ ਹੁੰਦੀ ਹੈ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਕੋਈ ਬੜੀ ਟੀਮ ਤਾਂ ਹੈ ਨਹੀਂ, ਆਪ ਹੀ ਕੈਮਰਾ ਸੈੱਟ ਕਰਨਾ ਹੁੰਦਾ, ਆਪ ਹੀ ਲਿੰਕ ਭੇਜਣੇ ਹੁੰਦੇ ਨੇ, ਇਸੇ ਕਰਕੇ ਕੋਈ ਨਾ ਕੋਈ ਮਾੜੀ ਮੋਟੀ ਗਲਤੀ ਹੋ ਜਾਂਦੀ ਹੈ ਜੀ। ਮਿਹਰਬਾਨੀ ਜੀ,
ਜੀ ਬਹੁਤ ਬਹੁਤ ਧੰਨਵਾਦ ਰਾਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।